ਮਿਤੀ 7/1/2025 ਨੂੰ ਇੱਕ ਦਰਖਾਸਤ ਜਤਿੰਦਰਪਾਲ ਸਿੰਘ, Senior Manager, Punjab and Sind Bank, Kot Mangal Singh, Tarn Taran Road, Amritsar ਵੱਲੋਂ ਮੌਸੂਲ ਹੋਈ ਸੀ, ਜਿਸ ਨੇ ਦੱਸਿਆ ਕਿ ਮਿਤੀ 7/1/2025 ਨੂੰ ਜਦ ਸੁਬਾਹ 9 ਵਜੇ ਉਹ ਬ੍ਰਾਂਚ ਪਹੁੰਚਿਆ ਤਾਂ ਉਸਨੇ ATM ਦਾ ਜਿਹੜਾ ਸ਼ਟਰ ਹੈ ਉਹ ਟੁੱਟਾ ਹੋਇਆ ਪਾਇਆ ਤੇ ਖੁੱਲ੍ਹਾ ਸੀ ਤੇ ATM machine ਦੀ ਭੰਨਤੋੜ ਕਰਕੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੇ ASI Dilbag Singh ਨੇ ਦਰਖਾਸਤ ਮੌਸੂਲ ਕਰਕੇ ਉਹਦੇ ਤੇ ਪਰਚਾ ਦਰਜ ਕੀਤਾ, ਜਿਸ ਤੋਂ ਬਾਅਦ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਹਦਾਇਤਾਂ ਹੋਈਆਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਸ ਤੇ ਪੁਲਿਸ ਪਾਰਟੀ ਮੁਖਬਰ ਦੀ ਇਤਲਾਹ ਤੇ ਸ਼ਰਨਜੀਤ ਸਿੰਘ ਉਰਫ ਲਵ ਪੁੱਤਰ ਗੁਰਦੇਵ ਸਿੰਘ ਵਾਸੀ ਬਰਿਆੜ, ਬਲਵਿੰਦਰ ਸਿੰਘ ਉਰਫ ਬਿੱਲਾ ਪੁੱਤਰ ਜਗਤਾਰ ਸਿੰਘ ਵਾਸੀ ਪੱਤੀ ਗਿੱਲਾ ਫਤਾਹਪੁਰ, ਸੋਨੂ ਉਰਫ ਕਾਤੀਆ ਪੁੱਤਰ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਪਾਸੋਂ ਇੱਕ ਸੱਬਲ ਲੋਹੇ ਦੀ ਜਿਸ ਦੇ ਨਾਲ ATM ਦੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਬਰਾਮਦ ਕੀਤੀ।